ਦੇ ਗੁਰ ਦਾ ਹੁਕਮ ਵਰਤਦਾ ਉਹ ਨਾਲ ਜਿਹੜੀ ਆਪਾਂ ਇਸ ਤਰ੍ਹਾਂ ਕਰ ਸਕਦੇ ਦਾ ਹੁਕਮ ਹੋਇਆ ਉਹਦੇ ਤੇ ਰਾਜੀ ਆ ਕੋਸ਼ ਆ ਆਡੀ ਕੀਤੀ ਹੈ ਸਿਆਪਾ ਜਿਹੜੇ ਸਤਿਗੁਰੂ ਪ੍ਰਮਾਨ ਕਰਨ ਕਿ ਸਤਿਗੁਰੂ ਕੋ ਨੱਪਣ ਵਾਲੀ ਕਿ ਆਪਾਂ ਕੱਲ ਦੇਖ ਕੇ ਸਮਝੋਗੇ ਕਿਸ ਤਰ੍ਹਾਂ ਦੇ ਕੱਲ ਦਾ ਇਕੱਠਾ ਕਰਨ ਹੋਇਆ ਉਹ ਜੇ ਕਹਿੰਦਾ ਪਹਿਲਾਂ ਵਿਕਟਰ ਪ੍ਰੈਸ ਦੇ ਸਵਾਲ ਪੁੱਛੇ ਕਿ ਜਿੰਨਾ ਚਿਰ ਗੁਰੂ ਦਾ ਹੁਕਮ ਬਰਤਦਾ ਦੁਨੀਆਂ ਚ ਹੀ ਆਪਾਂ ਇਸ ਤਰ੍ਹਾਂ ਕਰ ਸਕਦੇ ਤੇ ਜੋ ਗੁਰੂ ਦਾ ਹੁਕਮ ਹੋਇਆ ਉਹਦੇ ਵਿੱਚ ਰਾਜੀ ਹਾਂ ਕੋਸ਼ ਆਪਾਂ ਤੇ ਸ਼ੁਕਰਾਨਾ ਕਰਕੇ ਆਇਆ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਤੇ ਬਹੁਤ ਵੱਡੀ ਜ਼ਿੰਮੇਵਾਰੀ ਬਹੁਤ ਵੱਡੀ ਤਖਸ ਦੀ ਸੇਵਾ ਬਹੁਤ ਵੱਡੀ ਪੰਥ ਦੀ ਸੇਵਾ ਜਿਵੇਂ ਪੱਗੀ ਤਰ੍ਹਾਂ ਪਾਤਸ਼ਾਹ ਨੇ ਮੀਰ ਬੀਰ ਮਾਲ ਸਤਪੁਰ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਸਿੱਖ ਪੰਥ ਮੇਰ ਭਰਿਆ ਹੱਥ ਰੱਖ ਕੇ ਲਈ ਹੈ ਤੇ ਸਾਡੀ ਕੀਤੀ ਹੋਈ ਸੇਵਾ ਜਿਹੜੇ ਸਤਗੁਰੂ ਪ੍ਰਮਾਨ ਕਰਨ ਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਕੇ ਆਇਆ ਕਿ ਸਤਿਗੁਰੂ ਕੋਈ ਨਾ ਪੁੰਨ ਦੀ ਕਰਾ ਬਖਸ਼। ਅਸិਛਿ ਚਲ ਦੇ ਕੇ ਸਮਝੋਗੇ ਕਿ ਇਸ ਤਰ੍ਹਾਂ ਦੇ ਕਲ ਦਾ ਇਕੱਠਾ ਕਰਨ ਨੂੰ ਹੋਇਆ। ਉਹ ਜੇ ਕਹਿੰਦਾ ਪਹਿਲਾ ਵਿਕਤ ਪ੍ਰਸਤ ਦੇ ਸਵਾਲ ਪੁੱਛੇ। ਕਿ ਜਿੰਨਾ ਚਿਰ ਗੁਰੂ ਦਾ ਹੁਕਮ ਬਰਤਦਾ। ਉਨਾ ਚਿਰ ਆਪਾਂ ਇਸੇ ਰੋਗ ਕਰ ਸਕਦੇ। ਤੇ ਜੋ ਗੁਰੂ ਦਾ ਹੁਕਮ ਹੋਇਆ ਉਹਦੇ ਵਿੱਚ ਰਾਜੀ ਆਂ ਕੋਸ਼ ਆਪਾਂ ਤੇ ਸ਼ੁਕਰਾਨਾ ਕਰਕੇ ਆਇਆ ਗੁਰੂ ਸਾਹਿਬ ਮਾਰਾ ਸੱਚੇ ਪਾਤਸ਼ਾਹ ਦਾ। ਤੇ ਬਹੁਤ ਵੱਡੀ ਜ਼ਿੰਮੇਵਾਰੀ ਬਹੁਤ ਵੱਡੇ ਤਖਸੇ ਦੀ ਸੇਵਾ ਬਹੁਤ ਵੱਡੀ ਪੰਥ ਦੀ ਸੇਵਾ ਜਿਵੇਂ ਪੱਗੀ ਤਰ ਪਾਤਸ਼ਾ ਨੇ ਮਿਹਰ ਵੀਰ ਮਾਲ ਸਤਿਗੁਰੂ ਹਰਗੋਸਾ ਕੀ ਮਹਾਰਾਜ ਨੇ ਸਿਰ ਤੇ ਮੇਰ ਭਰਿਆ ਹੱਥ ਰੱਖ ਕੇ ਲਈ ਹੈ ਤੇ ਸਾਡੀ ਕੀਤੀ ਹੋਈ ਸੇਵਾ ਜਿਹੜੇ ਸਤਿਗੁਰੂ ਪ੍ਰਮਾਨ ਕਰਨ ਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਕੇ ਆਏ ਆ ਕਿ ਸਤਿਗੁਰੂ ਕੋਈਆਂ ਪੁੱਲਾਂ ਦੀ ਪੁਨਾ ਕਰਸ਼। ਅਸਲ ਵਿੱਚ ਅੱਜ ਦੇਖ ਕੇ ਸਮਝ ਰਹੇ ਕਿ ਇਸ ਤਰ੍ਹਾਂ ਦੇ ਕੱਲ ਦਾ ਕਾਠਨਾ ਕਰਨ ਤੋਂ ਹੋਇਆ ਉਹ ਜੇਕਰ ਨਾ ਪਹਿਲਾ ਵਿਕਤਨ ਕਿ ਜਿੰਨਾ ਚਿਰ ਗੁਰੂ ਦਾ ਹੁਕਮ ਬਰਤਦਾ ਦੁਨੀਆਂ ਸਰੀ ਆਪਾਂ ਇਸੇ ਰੋ ਕਰ ਸਕਦੇ ਤੇ ਜੋ ਗੁਰੂ ਦਾ ਹੁਕਮ ਹੋਇਆ ਉਹਦੇ ਵਿੱਚ ਰਾਜੀ ਆ ਕੋਸ਼ ਆ ਆਪਾਂ ਤੇ ਸ਼ੁਕਰਾਨਾ ਕਰਕੇ ਆਇਆ ਗੁਰੂ ਸਾਹਿਬਾ ਮਾਰਾ ਸੱਚੇ ਪਾਤਸ਼ਾਹ ਦਾ ਤੇ ਬਹੁਤ ਵੱਡੀ ਜ਼ਿੰਮੇਵਾਰੀ ਬਹੁਤ ਵੱਡੀ ਤਖਸ ਦੀ ਸੇਵਾ ਬਹੁਤ ਵੱਡੀ ਪੰਥ ਦੀ ਸੇਵਾ ਜਿਵੇਂ ਪੱਗੀ ਤਰ ਪਾਤਸ਼ਾਹ ਨੇ ਮੀਰ ਵੀਰ ਮਾਲ ਸਤਪੁਰ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਸਤ ਪੰਦਰ ਪਰਿਆ ਆਕਰਸ਼ਿਤ ਨਹੀਂ ਹੈ ਤੇ ਸਾਡੀ ਕੀਤੀ ਹੋਈ ਸੇਵਾ ਜਿਹੜੇ ਸਤਗੁਰੂ ਪ੍ਰਮਾਨ ਕਰਨ ਤੇ ਗੁਰੂ ਸਾਹਿਬ ਦਾ ਸੁਪਰਾਨਾ ਕਰਕੇ ਆਏ ਆ ਕਿ ਸਤਗੁਰੂ ਕੋਈ ਨਾ ਪੁੱਛਦੀ ਕਰਨਾ ਬਸ ਇੱਕ ਜਲ ਦੇਖ ਕੇ ਸਮਝੋਗੇ ਕਿ ਇਸ ਤਰ੍ਹਾਂ ਦੇ ਕੱਲ ਦਾ ਇਕੱਠਾ ਕਰਨ ਨੂੰ ਹੋਇਆ ਉਹ ਜੇਕਰ ਨਾ ਪਹਿਲਾਂ ਵਿਕਤ ਪ੍ਰਸਤ ਦੇ ਸਵਾਲ ਪੁੱਛੇ ਕਿ ਜਿੰਨਾ ਚਿਰ ਗੁਰੂ ਦਾ ਹੁਕਮ ਬਰਤਦਾ ਉਹਨਾਂ ਸਿਰ ਆਪਾਂ ਇਸ ਤਰ੍ਹਾਂ ਕਰ ਸਕਦੇ ਤੇ ਜੋ ਗੁਰੂ ਦਾ ਹੁਕਮ ਹੋਇਆ ਉਹਦੇ ਵਿੱਚ ਰਾਜੀ ਆ ਕੋਸ਼ਾਂ ਆ ਆਪਾਂ ਤੇ ਸੁਪਰਾਨਾ ਕਰਕੇ ਆਇਆ ਗੁਰੂ ਹਰਗੋਬਿੰਦ ਸਾਹਿਬ ਮਾਰਾ ਸੱਚੇ ਪਾਤਸ਼ਾਹ ਦਾ ਤੇ ਬਹੁਤ ਵੱਡੀ ਜ਼ਿੰਮੇਵਾਰੀ ਬਹੁਤ ਵੱਡੀ ਤਖਸਾਲ ਦੀ ਸੇਵਾ ਬਹੁਤ ਵੱਡੀ ਪੰਥ ਦੀ ਸੇਵਾ ਜਿਵੇਂ ਪੱਗੀ ਤਰਫ ਪਾਤਸ਼ਾਹ ਨੇ ਮੀਰ ਬੀਰ ਮਾਲ ਸਤਪੁਰ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਸਿਰਫ ਤੇ ਮੀਰ ਭਰਿਆ ਹੱਥ ਰੱਖ ਕੇ ਲਈ ਹੈ ਤੇ ਸਾਡੀ ਕੀਤੀ ਹੋਈ ਸੇਵਾ ਜਿਹੜੇ ਸਤਗੁਰੂ ਪ੍ਰਮਾਨ ਕਰਨ ਤੇ ਗੁਰੂ ਸਾਹਿਬ ਦਾ ਸੁਪਰਾਨਾ ਕਰਕੇ ਆਇਆ ਕਿ ਸਤਗੁਰੂ ਕੋਈ ਨਾ ਪੁੰਨ ਦੀ ਕਰਾ ਬਖਸ਼ੇ